ਕੁਲਬੀਰ ਝਿੰਜਰ ਨੂੰ ਲੈ ਕੇ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਪੋਸਟ। ਦੇਖੋ ਕਿੰਜ ਤਰਸੇਮ ਜੱਸੜ ਦੀ ਇਸ ਪੋਸਟ ਨੇ ਲੋਕਾਂ ਨੂੰ ਪਾਇਆ ਭੁਲੇਖੇ 'ਚ। ਪੰਜਾਬੀ ਇੰਡਸਟਰੀ ਦੇ ਸਟਾਈਲਿਸ਼ ਸਰਦਾਰ ਤਰਸੇਮ ਜੱਸੜ, ਜਿਨ੍ਹਾਂ ਦੇ ਵੱਲੋਂ ਹਾਲ ਹੀ ਦੇ ਵਿੱਚ ਇੱਕ ਪੋਸਟ ਸਾਂਝੀ ਕੀਤੀ ਗਈ। ਇਸ ਤਸਵੀਰ ਦੇ ਵਿੱਚ ਤਰਸੇਮ ਜੱਸੜ ਤੇ ਨਾਲ ਕੁਲਬੀਰ ਝਿੰਜਰ, ਜੋ ਕਿ ਪੰਜਾਬੀ ਗਾਇਕ ਨੇ, ਉਹ ਨਜ਼ਰ ਆ ਰਹੇ ਨੇ ਤੇ ਇਹਨਾਂ ਦੇ ਨਾਲ ਹੀ ਇੱਕ ਮਾਤਾ ਜੀ ਖੜੇ ਆ। ਤੇ ਇਸ ਪੋਸਟ ਨੂੰ ਪਾ ਕੇ ਤਰਸੇਮ ਜੱਸੜ ਲਿਖਦੇ ਨੇ ਕਿ ਇੰਨੇ ਸਾਲਾਂ ਬਾਅਦ ਵੀ ਐਦਾਂ ਲੱਗਦਾ ਹੈ ਕਿ ਅਜੇ ਵੀ ਹੁਣ ਦੀ ਗੱਲ ਹੈ ਜਦੋਂ ਇਕੱਠੇ ਹੁੰਦੇ ਸੀ। ਤੂੰ ਤਾਂ ਯਾਰਾ ਅਗਲੇ ਜਹਾਨ ਚਲਾ ਗਿਆ, ਪਰ ਇਹ ਮਾਂ ਦਾ ਜਹਾਨ ਤੇਰੇ ਨਾਲ ਚਲਾ ਗਿਆ। ਕੋਸ਼ਿਸ਼ ਪੂਰੀ ਹੈ ਸਾਡੀ ਕਿ ਇਹ ਮਾਂ ਦਾ ਵੀ ਹਮੇਸ਼ਾ ਖਿਆਲ ਜ਼ਰੂਰ ਰੱਖਾਂਗੇ ਜਿੰਨੇ ਜੋਗੇ ਹੈਗੇ ਆ। ਤੇਰੀਆਂ ਗੱਲਾਂ ਯਾਦ ਕਰਕੇ ਹੱਸ ਵੀ ਲਈਦਾ ਤੇ ਹਰ ਵਾਰ ਆਉਂਦੇ ਹੋਏ ਰੋ ਵੀ ਲਈਦਾ। ਇਹ ਪੋਸਟ ਜਦੋਂ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਤਾਂ ਕੁਲਬੀਰ ਝਿੰਜਰ ਦੇ ਫੈਨਸ, ਤਰਸੇਮ ਜੱਸੜ ਦੇ ਫੈਨ ਕਾਫੀ ਜ਼ਿਆਦਾ ਹੈਰਾਨ ਸੀਗੇ ਕਿ ਆਖਿਰਕਾਰ ਤਰਸੇਮ ਜੱਸੜ ਜੋ ਨੇ ਉਹ ਕਹਿਣਾ ਕੀ ਚਾਹੁੰਦੇ ਆ। ਜਿਸ ਤੋਂ ਬਾਅਦ ਜਦੋਂ ਅਜਿਹੀਆਂ ਅਫਵਾਹਾਂ ਸੋਸ਼ਲ ਮੀਡੀਆ ਤੇ ਫੈਲ ਗਈਆਂ ਕਿ ਕੁਲਬੀਰ ਝਿੰਜਰ ਦੀ ਮੌਤ ਹੋ ਚੁੱਕੀ ਹੈ, ਤਾਂ ਉਸ ਤੋਂ ਬਾਅਦ ਤਰਸੇਮ ਜੱਸੜ ਵੱਲੋਂ ਇੱਕ ਹੋਰ ਫੋਟੋ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਗੁਰਬੀਰ ਸਿੰਘ ਬੈਂਸ ਦੀ ਫੋਟੋ ਸਾਂਝੀ ਕੀਤੀ ਗਈ। ਤਾਂ ਇਸ ਦੇ ਨਾਲ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਪੋਸਟ ਜੋ ਆ ਕੁਲਬੀਰ ਸਿੰਘ ਝਿੰਜਰ ਨੂੰ ਲੈ ਕੇ ਨਹੀਂ, ਬਲਕਿ ਜੋ ਗੁਰਬੀਰ ਸਿੰਘ ਬੈਂਸ ਆ ਉਹਨਾਂ ਨੂੰ ਲੈ ਕੇ ਸਾਂਝੀ ਕੀਤੀ ਗਈ ਹੈ। ਤੇ ਇਸੇ ਤੋਂ ਬਾਅਦ ਕੁਲਬੀਰ ਝਿੰਜਰ ਜੋ ਨੇ ਉਹ ਵੀ ਜਵਾਬ ਦਿੰਦੇ ਹੋਏ ਨਜ਼ਰ ਆਉਂਦੇ। ਉਹਨਾਂ ਦੇ ਵੱਲੋਂ ਵੀ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕੁਲਬੀਰ ਝਿੰਜਰ ਲਿਖਦੇ ਨੇ ਕਿ ਇਹ ਫੋਟੋ ਸਾਡੇ ਦੋਸਤ ਗੁਰਬੀਰ ਬੈਂਸ ਦੇ ਘਰ ਦੀ ਹੈ, ਜੋ ਕਾਫੀ ਸਾਲ ਪਹਿਲਾਂ ਸਾਨੂੰ ਅਲਵਿਦਾ ਕਹਿ ਗਿਆ ਸੀ। ਇਸ ਫੋਟੋ ਵਿੱਚ ਤਰਸੇਮ ਨੇ ਗੁਰਬੀਰ ਬੈਂਸ ਨੂੰ ਯਾਦ ਕਰਦਿਆਂ ਕੁਝ ਲਾਈਨਾਂ ਲਿਖੀਆਂ ਨੇ। ਬਾਕੀ ਅਸੀਂ ਸਭ ਪਰਮਾਤਮਾ ਦੀ ਕਿਰਪਾ ਨਾਲ ਠੀਕ ਤੇ ਤੰਦਰੁਸਤ ਹਾਂ, ਕੁਲਬੀਰ ਝਿੰਜਰ। ਇਹ ਪੋਸਟ ਉਸ ਤੋਂ ਬਾਅਦ ਕੁਲਬੀਰ ਝਿੰਜਰ ਵੱਲੋਂ ਸਾਂਝੀ ਕੀਤੀ ਗਈ, ਕਿਉਂਕਿ ਅਜਿਹੀਆਂ ਅਫਵਾਹਾਂ ਸੋਸ਼ਲ ਮੀਡੀਆ ਉੱਤੇ ਫੈਲ ਰਹੀਆਂ ਸਨ ਕਿ ਕੁਲਬੀਰ ਸਿੰਘ ਝਿੰਜਰ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਆ ਕੇ ਅਜਿਹੀ ਪੋਸਟ ਸਾਂਝੀ ਕਰਨੀ ਪਈ। ਤਾਂ ਉੱਥੇ ਜੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਤਰਸੇਮ ਜੱਸੜ, ਕੁਲਬੀਰ ਝਿੰਜਰ ਪੰਜਾਬੀ ਇੰਡਸਟਰੀ 'ਚ ਇੱਕ ਵੱਡਾ ਨਾਮ ਹੈ, ਜਿਨ੍ਹਾਂ ਦੇ ਵੱਲੋਂ ਬਹੁਤ ਸੋਹਣੇ ਗੀਤ ਤੇ ਤਰਸੇਮ ਜੱਸੜ ਵੱਲੋਂ ਗੀਤਾਂ ਦੇ ਨਾਲ ਨਾਲ ਬਹੁਤ ਸੋਹਣੀਆਂ ਫਿਲਮਾਂ ਵੀ ਦਿੱਤੀਆਂ ਗਈਆਂ ਨੇ। ਤੇ ਹਾਲ ਹੀ ਦੀ ਗੱਲ ਕਰੀਏ ਤੇ ਤਰਸੇਮ ਜੱਸੜ ਮਸਤਾਨੇ ਫਿਲਮ ਦੇ ਨਾਲ ਇਸ ਸਾਲ ਸਿਨੇਮਾ ਹਾਲ 'ਚ ਨਜ਼ਰ ਆਏ ਸੀਗੇ, ਤਾਂ ਇਸ ਫਿਲਮ ਨੂੰ ਬਹੁਤ ਜ਼ਿਆਦਾ ਆਡੀਅੰਸ ਦੇ ਵੱਲੋਂ ਪਿਆਰ ਮਿਲਿਆ ਸੀਗਾ, ਕਿਉਂਕਿ ਇਸ ਫਿਲਮ ਦੇ ਵਿੱਚ ਜੋ ਤਰਸੇਮ ਜੱਸੜ ਨੇ ਇੱਕ ਬਹੁਤ ਵਧੀਆ ਮੈਸੇਜ ਦੇ ਨਾਲ ਜਨਤਾ ਦੇ ਰੂਬਰੂ ਹੋਏ ਸੀਗੇ। ਇੱਕ ਕਹਾਣੀ ਜੋ ਆ, ਇੱਕ ਇਤਿਹਾਸ ਜੋ ਆ, ਇਸ ਫਿਲਮ ਦੇ ਜ਼ਰੀਏ ਤਰਸੇਮ ਜੱਸੜ ਦੇ ਵੱਲੋਂ ਦਿਖਾਇਆ ਗਿਆ ਸੀਗਾ, ਜੋ ਕਿ ਆਡੀਅੰਸ ਨੂੰ, ਜਨਤਾ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਇਆ ਸੀ।